ਦੱਸੋ ਜੀ।
ਸਰ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਪਿੰਡ ਵਿੱਚ ਆਉਣ ਤੇ, ਕਿਉਂਕਿ ਤੁਸੀਂ ਜੋ ਵਾਰ-ਵਾਰ ਰੇਡ ਕੀਤਾ ਸਾਡੇ ਪਿੰਡ ਦੇ ਵਿੱਚ, ਉਹਦੇ ਨਾਲ ਕਾਫੀ ਫਰਕ ਵੀ ਪਿਆ ਹੈ ਤੇ ਗਾਹਾਂ ਵੀ ਇੱਦਾਂ ਹੀ ਤੁਸੀਂ ਇਹ ਕੰਮ ਕਰਦੇ ਰਹਿਣਾ, ਸਾਡਾ ਜੋ ਪਿੰਡ ਵਾ ਥੋੜ੍ਹਾ ਸੁਧਰ ਜਾਵੇ। ਪਰ ਇਹ ਆ ਵੀ ਕਿਸੇ ਨਾਲ ਨਜਾਇਜ਼ ਵੀ ਨਾ ਕਰਨੀ ਹੋਵੇ। ਜੋ ਵੀ ਨਸ਼ਾ ਕਰਦਾ ਹੈਗਾ, ਉਹਨੂੰ ਆਪਾਂ ਤੁਹਾਡੇ ਕੋਲ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਆਉਂਦਾ ਆ, ਨਸ਼ਾ ਛੱਡਣਾ ਚਾਹੁੰਦਾ ਆ, ਤਾਂ ਉਹੀ ਤੁਹਾਡੇ ਕੋਲ ਲਿਆਵਾਂਗੇ। ਤੇ ਜਿਹੜਾ ਨਸ਼ਾ ਵੇਚਦਾ ਉਹਨੂੰ ਬਖਸ਼ਣਾ ਨਹੀਂ, ਤੇ ਜਿਹੜਾ ਨਹੀਂ ਕਰਦਾ ਉਹ ਤੇ ਨਜਾਇਜ਼ ਕੁਛ ਨਹੀਂ ਕਰਨਾ ਇੱਦਾਂ ਦਾ ਜੀ।
ਹੁਣ ਤੁਹਾਡੇ ਪਿੰਡ ਦਾ ਕੀ ਹਾਲ ਹੈ? ਕਿੰਨਾ ਕੁ ਨਸ਼ਾ ਵਿਕਦਾ? ਕੌਣ ਕੌਣ ਵਿਅਕਤੀ ਵੇਚਦੇ ਜਾਂ ਬੰਦ ਹੈ ਜਾਂ ਵਿਕਦਾ ਜੀ?
ਹੁਣ ਸਰ, ਕਾਫੀ ਹੱਦ ਤੱਕ ਜਦ ਦੀ ਤੁਸੀਂ ਰੇਡ ਸ਼ੁਰੂ ਕੀਤੀ ਆ, ਕਾਫੀ ਹੱਦ ਤੱਕ ਉਹ ਐਨ ਬਿਲਕੁਲ ਸਹੀ ਹੈ ਜੀ। ਜਿੱਦਾਂ ਬਾਹਰੋਂ ਮੁੰਡੇ ਜਿਹੜੇ ਆਉਂਦੇ ਸੀ, ਉਹ ਹੈ ਨਹੀਂ ਹੁਣ ਇੱਦਾਂ ਦਾ ਕੋਈ ਵੀ। ਹਾਂਜੀ।
ਤੁਸੀਂ ਇਹ 'ਚ ਕੀ ਸਹਿਯੋਗ ਕਰੋਗੇ ਪ੍ਰਸ਼ਾਸਨ ਦਾ?
ਅਸੀਂ ਸਰ, ਜਿੱਦਾਂ ਦਾ ਤੁਸੀਂ ਸਹਿਯੋਗ ਕਹੋਗੇ ਆਪਾਂ ਕਰਾਂਗੇ। ਸਾਰਾ ਪਿੰਡ ਸਾਡੇ ਨਾਲ ਆ ਜੀ ਤੁਹਾਡੇ ਨਾਲ, ਜਿੱਦਾਂ ਦਾ ਸਹਿਯੋਗ ਤੁਸੀਂ ਕਹੋਗੇ ਆਪਾਂ ਕਰਾਂਗੇ ਜੀ।
ਠੀਕ ਹੈ ਜੀ, ਧੰਨਵਾਦ। ਉਹ ਬਣਾਈ ਇਹਦੇ ਵਿੱਚ ਮੇਰੀ ਨਾ। ਅੱਜ ਅਸੀਂ ਪਿੰਡ ਬੱਸੀ ਕਲਾਂ, ਥਾਣਾ ਚੱਬੇਵਾਲ ਦੇ ਏਰੀਏ 'ਚ ਪਿੰਡ ਵਿੱਚ ਪਿੰਡ ਵਾਸੀਆਂ ਨਾਲ ਮੀਟਿੰਗ ਕੀਤੀ ਆ। ਉਹਨਾਂ ਨੂੰ ਨਸ਼ੇ ਦੇ ਬੁਰੇ ਪ੍ਰਭਾਵਾਂ ਤੋਂ ਜਾਣੂ ਕਰਾਇਆ ਵਾ ਅਤੇ ਨਸ਼ੇ ਦੇ ਵਿਰੁੱਧ, ਨਸ਼ਾ ਵਿਕਰੇਤਾ ਦੇ ਵਿਰੁੱਧ ਲੋਕ ਲਹਿਰ ਖੜ੍ਹੀ ਕਰਨ ਲਈ ਪਿੰਡ ਵਾਸੀਆਂ ਨੇ ਮੀਟਿੰਗ ਕਰਕੇ ਵਿਲੇਜ ਡਿਫੈਂਸ ਕਮੇਟੀ ਦਾ ਗਠਨ ਕੀਤਾ ਗਿਆ ਵਾ, ਤਾਂ ਜੋ ਅਸੀਂ ਨਸ਼ਿਆਂ ਦੇ ਖਿਲਾਫ ਜਿਹੜੀ ਆ ਠੋਸ ਕਾਰਵਾਈ ਕਰ ਸਕੀਏ। ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਸ ਪਿੰਡ ਵਿੱਚੋਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਕਰੀਏ ਅਤੇ ਜਿਹੜੇ ਸਾਡੇ ਨੌਜਵਾਨ ਇਸ ਦਲਦਲ ਵਿੱਚ ਫਸ ਗਏ ਆ, ਉਹਨਾਂ ਦਾ ਇਲਾਜ ਕਰਾ ਕੇ ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਂਦਾ ਜਾਵੇ। ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਪਿੰਡ ਵਾਸੀਆਂ ਨੂੰ ਕਿ ਨਸ਼ੇ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਕਿਸੇ ਦਾ ਵੀ ਇਹਦੇ ਵਿੱਚ ਲਿਹਾਜ਼ ਨਹੀਂ ਕੀਤਾ ਜਾਏਗਾ। ਜਿਸ ਪਾਸੋਂ ਵੀ ਕੋਈ ਨਸ਼ਾ ਥੋੜ੍ਹੀ ਮਾਤਰਾ 'ਚ ਜਾਂ ਜ਼ਿਆਦਾ ਮਾਤਰਾ 'ਚ ਫੜਿਆ ਗਿਆ, ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਉਸ ਵੱਲੋਂ ਨਸ਼ਾ ਵੇਚ ਕੇ ਬਣਾਈ ਹੋਈ ਜਾਇਦਾਦ ਨੂੰ ਕਾਨੂੰਨ ਅਨੁਸਾਰ ਜ਼ਬਤ ਕੀਤਾ ਜਾਏਗਾ। ਬਿਲਕੁਲ ਕਿਸੇ ਨੂੰ ਆਗਿਆ ਨਹੀਂ ਦਿੱਤੀ ਜਾਏਗੀ ਕਿ ਉਹ ਖੁੱਲ੍ਹੇਆਮ ਪਿੰਡ ਵਿੱਚ ਜਾਂ ਚੋਰੀ ਛੁਪੇ ਨਸ਼ਾ ਵੇਚਣ ਦੀ ਜੁਰਤ ਕਰੇ। ਇਸ ਤੋਂ ਇਲਾਵਾ ਵੀ ਜੋ ਕੋਈ ਹੋਰ ਕਾਨੂੰਨ ਦੀ ਉਲੰਘਣਾ ਕਰਦਾ, ਕੋਈ ਬਦਮਾਸ਼ੀ ਕਰਦਾ ਪਿੰਡ ਵਿੱਚ, ਉਹਨੂੰ ਵਾਰਨਿੰਗ ਦੇਣਾ ਚਾਹੁੰਦੇ ਹਾਂ, ਬੰਦੇ ਦਾ ਪੁੱਤ ਬਣ ਜੇ, ਨਹੀਂ ਤਾਂ ਅਸੀਂ ਕਾਨੂੰਨ ਅਨੁਸਾਰ ਜਿਹੜੀ ਆ ਸਖਤ ਕਾਰਵਾਈ ਕਰਾਂਗੇ।